ਸੋ C M Bhagwant mann ਦੇ ਵੱਲੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਸੱਤ ਸੌ ਤਰੇਹਠ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਦੇ ਕੇ ਅਸੀਂ ਇਕਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦਾ ਅੰਕੜਾ ਪਾਰ ਕਰ ਲਿਆ। C M Bhagwant mann ਨੇ ਕਿਹਾ ਕਿ ਰੰਗਲੇ ਪੰਜਾਬ ਦੇ ਮਿਸ਼ਨ ਰੋਜ਼ਗਾਰ ਤਹਿਤ ਅਸੀਂ ਜਲਦ ਹੀ ਇੱਕ ਲੱਖ ਸਰਕਾਰੀ ਨੌਕਰੀਆਂ ਦਾ ਅੰਕੜਾ ਪਾਰ ਕਰਾਂਗੇ। ਉਹਨਾਂ ਕਿਹਾ ਕਿ ਵਿਰੋਧੀਆਂ ਵੱਲੋਂ ਸਰਕਾਰ ਦੇ ਵਿੱਚ ਰਹਿੰਦੀਆਂ ਬਣਾਈਆਂ ਗਲਤ ਨੀਤੀਆਂ ਕਾਰਨ ਸਾਡੇ ਨੌਜਵਾਨਾਂ ਨੂੰ ਵਿਦੇਸ਼ਾਂ ਵੱਲ ਭੱਜਣਾ ਪਿਆ, ਜਿਸ ਦਾ ਖਮਿਆਜ਼ਾ ਹੁਣ ਉਹ ਭੁਗਤ ਰਹੇ ਹਨ, ਪਰ ਅਸੀਂ ਉਹਨਾਂ ਨੂੰ ਸੰਭਾਲਾਂਗੇ ਕਿਉਂਕਿ ਉਹ ਵੀ ਸਾਡੇ ਹੀ ਧੀਆਂ ਪੁੱਤ ਨੇ ਅਤੇ ਪਿਛਲੀਆਂ ਸਰਕਾਰਾਂ ਨੇ ਸਾਡੇ ਆਮ ਘਰਾਂ ਦੇ ਧੀਆਂ ਪੁੱਤਾਂ ਬਾਰੇ ਸੋਚਿਆ ਹੀ ਨਹੀਂ, ਉਹ ਹਮੇਸ਼ਾ ਆਪਣੇ ਘਰਾਂ ਬਾਰੇ ਸੋਚੀ ਗਏ। ਪਰ ਸਾਡੀ ਨੀਅਤ ਸਾਫ਼ ਹੈ, ਇਸ ਦੇ ਲਈ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਉਹਨਾਂ ਨੂੰ ਗਲਤ ਪਾਸੇ ਜਾਣ ਤੋਂ ਬਚਾ ਰਹੇ ਹਾਂ। ਸੋ ਮਾਨ ਸਰਕਾਰ ਦਾ ਮਿਸ਼ਨ ਰੋਜ਼ਗਾਰ।
ਅੱਜ ਨਿਯੁਕਤੀ ਪੱਤਰ ਨੇ ਉਹ ਸਿਹਤ ਡਿਪਾਰਟਮੈਂਟ ਨਾਲ ਸੰਬੰਧਿਤ ਨੇ, ਸੋ ਨਾਲ ਦੂਜੇ ਡਿਪਾਰਟਮੈਂਟਾਂ ਦੇ ਵੀ ਸੱਤ ਸੌ ਤਰੇਹਠ ਅੱਜ ਹੋ ਗਏ। ਔਰ ਇਹਦੇ ਨਾਲ ਇੱਕ ਆਪਣਾ ਪੰਜਾਬੀ ਚ ਮੰਨਿਆ ਜਾਂਦਾ ਸ਼ਗਨ, ਅੱਜ ਆਪਾਂ ਇਕਵੰਜਾ ਹਜ਼ਾਰ ਤੋਂ ਕ੍ਰਾਸ ਕਰ ਗਏ, ਇਕਵੰਜਾ ਹਜ਼ਾਰ ਛੇ ਸੌ ਪਚਵੰਜਾ ਤੋਂ ਇੱਕੀ, ਇਕੱਤੀ, ਇਕਵੰਜਾ ਆਪਣੇ ਸ਼ਗਨ ਮੰਨਿਆ ਜਾਂਦਾ। ਤੇ ਮੈਨੂੰ ਉਮੀਦ ਹੈ ਕਿ ਹੁਣ ਅਗਲਾ ਟਾਰਗੇਟ ਇੱਕ ਸੌ ਇੱਕ ਦਾ ਹੈ, ਇੱਕ ਲੱਖ ਇੱਕ ਹਜ਼ਾਰ ਜਿਹਦੀ ਹੋਊਗੀ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਪਹਿਲਾਂ ਅਸੀਂ ਮਿਊਨਿਸਪਲ ਭਵਨ ਚ ਕਰਦੇ ਹੁੰਦੇ ਸੀ ਫੰਕਸ਼ਨ, ਦੋ ਤਿੰਨ ਸੌ ਦੀ ਉਹਦੀ ਕਪੈਸਿਟੀ ਹੈ, ਪਰ ਹੁਣ ਸਾਨੂੰ ਅੱਜ ਸਾਡਾ ਚੌਥਾ ਫੰਕਸ਼ਨ ਹੈ ਟੈਗੋਰ ਥੀਏਟਰ 'ਚ, ਕਿਉਂਕਿ ਇੱਥੇ ਹਜ਼ਾਰ ਦੀ ਕਪੈਸਿਟੀ ਹੈ, ਤਾਂ ਜ਼ਿਆਦਾ ਜਦੋਂ ਅਸੀਂ ਨਿਯੁਕਤੀ ਪੱਤਰ ਦੇਣੇ ਹੋਣ ਫਿਰ ਅਸੀਂ ਇੱਥੇ ਆ ਤੁਹਾਨੂੰ ਬੁਲਾ ਲੈਂਦੇ ਹਾਂ। ਸੋ ਬਹੁਤ ਸੋਹਣਾ ਬੋਲੇ ਨੇ ਸਾਡੇ ਜਿਹੜੇ ਨਵੇਂ ਅਪਕਮਿੰਗ ਡਾਕਟਰਸ ਜਾਂ ਡਾਟਾ ਆਪਰੇਟਰਸ ਜਾਂ ਨਰਸਾਂ ਦੇ ਤੌਰ ਤੇ ਜੀ ਐਨ ਐਮ ਚ ਜੁਆਇਨ ਕੀਤਾ ਹੈ। ਹੋਰ ਵੀ ਬਹੁਤ ਸਾਰੇ ਬੋਲਣਾ ਚਾਹੁੰਦੇ ਹੋਣਗੇ। ਲਗਭਗ ਜੋ ਚਾਰ ਪੰਜ ਨੇ ਬੋਲਿਆ, ਨੈਰੇਟਿਵ ਉਹੀ ਹੈ ਕਿ ਅਸੀਂ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ, ਅਸੀਂ ਧਰਨੇ ਵੀ ਲਾਏ, ਅਸੀਂ ਟੈਂਕੀਆਂ ਤੇ ਵੀ ਚੜ੍ਹੇ, ਅਸੀਂ ਸਿਫਾਰਸ਼ਾਂ ਵੀ ਕੀਤੀਆਂ, ਪਰ ਸਾਡਾ ਕਿਸੇ ਨੇ ਕੋਈ ਗੱਲ ਸੁਣੀ ਨਹੀਂ। ਜੇ ਤੁਹਾਨੂੰ ਨੌਕਰੀਆਂ ਮਿਲਣਗੀਆਂ, ਤੁਸੀਂ ਕੰਮ ਕਰੋਗੇ, ਸਵੇਰੇ ਟਿਫਨ ਲੈ ਕੇ ਆਪਣੇ ਦਫ਼ਤਰ ਜਾਓਗੇ, ਸ਼ਾਮ ਨੂੰ ਘਰੇ ਆਓਗੇ, ਆਪਣੇ ਪਰਿਵਾਰ ਚ ਆਓਗੇ, ਨਾ ਤਾਂ ਕੋਈ ਨਸ਼ੇ ਵੱਲ ਸੋਚੂਗਾ, ਨਾ ਕੋਈ ਇੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ। ਤੁਸੀਂ ਮੈਨੂੰ ਦੱਸ ਦਿਓ ਕਿ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੀ 'ਚ ਜਾਂ ਦੋਸਤ ਮਿੱਤਰ ਸਰਕਲ 'ਚ ਕੋਈ ਇਹੋ ਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ, ਟਾਈਮ ਹੀ ਨਹੀਂ ਹੁੰਦਾ ਜੀ ਉਹਦੇ ਕੋਲੇ। ਉਹ ਉਹ ਆਪਣੇ ਕੰਮ ਤੇ ਜਾਂਦਾ, ਸ਼ਾਮ ਨੂੰ ਕੰਮ ਤੋਂ ਆ ਜਾਂਦਾ, ਪਰਿਵਾਰ ਨਾਲ ਬਹਿੰਦਾ, ਰੋਟੀ ਖਾਂਦਾ, ਸੌਂ ਜਾਂਦਾ। ਆਪਣੇ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਵਿਹਲੇ ਮਨ ਚੋਂ ਨਿਕਲਦੀਆਂ ਚੀਜ਼ਾਂ ਫਿਰ। ਸੋ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਕੰਮ ਤੇ ਲਾਈਏ, ਭਾਵੇਂ ਉਹਨਾਂ ਨੂੰ ਖੇਡਾਂ 'ਚ ਲਾਈਏ, ਭਾਵੇਂ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਡਿਜ਼ਰਵ ਕਰਦੇ ਨੇ ਉਹ ਨੌਕਰੀਆਂ ਦੇਈਏ, ਪਰ ਉਹਨਾਂ ਨੂੰ ਇੱਕ ਵਾਰੀ ਬਿਜ਼ੀ ਰੱਖੀਏ। ਪੁਲਿਸ ਦੇ ਵਿੱਚ ਭਰਤੀ ਕਰੀਏ। ਆ ਹੁਣੀ ਹਜੇ ਪੁਲਿਸ ਦੀ ਪਰਸੋਂ ਚੌਥੇ ਮੈਂ ਕਰਕੇ ਆਇਆ ਜਹਾਨ ਖੇਲਾਂ, ਪੁਲਿਸ ਦੀ ਭਰਤੀ ਚੱਲ ਰਹੀ ਹੈ। ਹੁਣ ਵੀ ਇਸ ਵਕਤ ਪੁਲਿਸ ਦੀ ਭਰਤੀ ਦੇ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਨੇ। ਇਹ ਸਾਡਾ ਪੰਜਾਬ ਇਹੋ ਜਿਹਾ ਪਹਿਲਾਂ ਨਹੀਂ ਸੀਗਾ, ਇਹਨਾਂ ਨੇ ਕਰਤਾ, ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਵਿਹਲਾ ਕਰਤਾ। ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ। ਹੁਣ ਬਾਹਰੋਂ ਵੀ ਹੁਣ ਉਹ ਉਹ ਕੱਢਣ ਲੱਗ ਗਏ। ਹੁਣ ਉਹਨਾਂ ਦਾ ਕੀ ਕਰਾਂਗੇ ਆਪਾਂ? ਉਹਨਾਂ ਨੂੰ ਵੀ ਇੱਥੇ ਐਡਜਸਟ ਕਰਾਂਗੇ, ਆਪਣੀ ਨੇ ਉਹ ਵੀ। ਪਹਿਲੀ ਗੱਲ ਤਾਂ ਜਾਣਾ ਕਿਉਂ ਪਿਆ ਜੀ ਉਹਨਾਂ ਨੂੰ? ਜੇ ਅੱਜ ਵੀ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਹੈ, ਤਾਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦੇ, ਕਰਤਾਰ ਸਿੰਘ ਸਰਾਭੇ ਹੋਰਾਂ ਦੇ, ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲ ਤਾਂ ਦੇਖੋ ਫਿਰ ਕੀ ਹੁੰਦਾ ਹੋਊ। ਵੀ ਯਾਰ ਜੇ ਗੋਰਿਆਂ ਕੋਲ ਹੀ ਜਾਣਾ ਸੀ ਪੰਜਾਹ ਪੰਜਾਹ ਲੱਖ ਦੇ ਕੇ, ਫਿਰ ਸਾਨੂੰ ਕਿਉਂ ਸ਼ਹੀਦ ਕਰਾਤਾ? ਉਹਨਾਂ ਨੂੰ ਜਿਉਂਦੇ ਰੱਖ ਲੈਂਦੇ, ਉਹ ਵੀ ਨੱਬੇ ਨੱਬੇ ਸਾਲ ਦੀਆਂ ਉਮਰਾਂ ਭੋਗ ਲੈਂਦੇ। ਗੋਰਿਆਂ ਨੂੰ ਕੱਢਣ ਵਾਸਤੇ ਉਹ ਮਰ ਗਏ, ਗੋਰਿਆਂ ਕੋਲ ਪਹੁੰਚਣ ਵਾਸਤੇ ਆਪਾਂ ਮਰੀ ਜਾਂਦੇ ਹਾਂ। ਕਦੇ ਪਨਾਮਾ ਦੇ ਜੰਗਲਾਂ 'ਚ, ਕਦੇ ਮਾਲਟਾ, ਕਦੇ ਕਿਤੇ ਕੋਲੰਬੀਆ, ਕਦੇ ਕਿਤੇ। ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ, ਇਹਨਾਂ ਇੱਥੇ ਹੀ ਰਹਿੰਦੇ ਨੇ। ਚਾਚੇ, ਤਾਏ, ਸਾਲੇ, ਜੀਜੇ, ਪੁੱਤ, ਭਤੀਜੇ ਸਾਰੇ ਇੱਥੇ ਨੇ। ਕੋਈ ਚੇਅਰਮੈਨ ਹੈ, ਕੋਈ ਆਹ ਹੈ, ਕੋਈ ਉਹ ਹੈ। ਸਾਨੂੰ ਨਹੀਂ, ਅਸੀਂ ਨਹੀਂ ਹੈਗੇ ਕੁਛ ਜੀ। ਬਸ ਜੇ ਅਸੀਂ ਬਣ ਜਾਈਏ ਫਿਰ ਸਾਨੂੰ ਗਾਲਾਂ ਦਿੰਦੇ ਆ, ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਦੁੱਖ ਇਸ ਗੱਲ ਦਾ ਹੀ ਆ ਬਸ ਇਹਨਾਂ ਨੂੰ ਕਿ ਆਮ ਘਰਾਂ ਦੇ ਧੀਆਂ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲੌਜਿਕ ਕੀ ਹੈ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਅੱਜ ਭਗਵੰਤ ਮਾਨ ਬੈੱਡ ਦੇ ਸੱਜੇ ਪਾਸੇ ਕਿਉਂ ਉੱਠਿਆ, ਖੱਬੇ ਪਾਸੇ ਕਿਉਂ ਨਹੀਂ ਉੱਠਿਆ? ਪਹਿਲਾਂ ਖੱਬੇ ਪਾਸੇ ਉੱਠਦਾ ਸੀ ਉਹ। ਅਸਤੀਫਾ ਦੇਣਾ ਚਾਹੀਦਾ। ਕੈਨੇਡਾ 'ਚ ਬਰਫ਼ ਪੈ ਗਈ, ਟਰੂਡੋ ਨੇ ਟਰੰਪ ਨੂੰ ਐਂ ਕਹਿਤਾ ਭਗਵੰਤ ਮਾਨ ਕੀ ਕਰ ਰਿਹਾ, ਅਸਤੀਫਾ ਦੇਵੇ। ਯਾਰ ਮੈਨੂੰ ਵਿੱਚ ਕਿਉਂ ਘੜੀਸੀ ਜਾਂਦੇ ਹੋ ਯਾਰ? ਬਾਹਲੇ ਕਾਹਲੇ ਹੋਏ ਪਏ ਨੇ ਵੀ ਉਸ ਘਰ 'ਚ, ਜਿਹੜਾ ਘਰ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ, ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ। ਉਹ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ ਜੀ। ਉੱਥੇ ਸਾਢੇ ਤਿੰਨ ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ। ਕਿਉਂਕਿ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਕਿਸੇ ਹੋਰ ਦੇ ਘਰ ਬਾਰੇ, ਆਪਣੇ ਘਰਾਂ ਬਾਰੇ ਜ਼ਰੂਰ ਸੋਚਦੇ ਰਹੇ। ਮੈਂ ਕੋਈ ਬਹੁਤਾ ਰਾਜਨੀਤਿਕ ਨਹੀਂ ਬੋਲੂੰਗਾ, ਅੱਜ ਇਹ ਸਾਂਝਾ ਫੰਕਸ਼ਨ ਹੈ, ਪਰ ਦੁੱਖ ਇਸ ਗੱਲ ਦਾ ਹੈ ਕਿ ਜੇ ਉਹਨਾਂ ਨੇ ਸੋਚਿਆ ਹੁੰਦਾ ਤਾਂ ਸ਼ਾਇਦ ਅਸੀਂ ਆਪਣਾ ਕੰਮ ਕਰ ਰਹੇ ਹੁੰਦੇ, ਸਾਨੂੰ ਇੱਧਰ ਆਉਣ ਦੀ ਕੀ ਲੋੜ ਸੀਗੀ ਜੀ। ਇਹਨਾਂ ਦਾ ਹਸਪਤਾਲ ਹੈ ਪਟਿਆਲੇ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ, ਇਹ ਆਪਣੀ ਡਾਕਟਰੀ ਕਰਦੇ ਸੀ। ਮੈਂ ਬੜਾ ਫੇਮਸ ਕਲਾਕਾਰ ਸੀ ਜੀ, ਤੁਸੀਂ ਸੁਣਦੇ ਰਹੇ ਹੋਵੋਗੇ ਮੈਨੂੰ। ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਸੀਡੀਜ਼ ਕੈਸੇਟਸ ਆਉਣ ਲੱਗ ਗਏ ਸੀ। ਕੋਈ ਸਾਡੇ ਚੋਂ ਵਕੀਲ ਸੀਗਾ ਜੀ। ਅਰਵਿੰਦ ਕੇਜਰੀਵਾਲ ਸਾਹਿਬ I R S ਅਫਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ ਜੀ। ਆਈ I T Kharagpur ਤੋਂ ਉਹਨਾਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ। ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਜੇ ਚੱਜ ਦੇ ਨਿਕਲ ਆਉਂਦੇ ਜੀ। ਅੱਛਾ, ਹੁਣ ਸਾਨੂੰ ਗਾਲਾਂ ਕੱਢੀ ਜਾਂਦੇ ਨੇ ਜੀ ਵੀ ਇਹ ਕਿੱਥੋਂ ਆ ਗਏ, ਵੀ ਅਸੀਂ ਅਸੀਂ ਹੁਣ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ, ਤਾਂ ਫਿਰ ਅੱਕ ਤਾਂ ਚੱਬਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ। ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਵੇ ਨੂੰ ਕੁਝ ਨਹੀਂ ਕਹਿਣਾ ਸੀ, ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਹੈਨਾ, ਕਿਸੇ sukhbir badal ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਮੈਂ ਨੌਕਰੀ ਕਰਦਾ ਆਪਦੀ। ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ।